ਵਾਲੀਆਂ ਜਿਹੜੇ ਇੱਥੇ ਰਹਿੰਦੇ ਨੇ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਤੁਸੀਂ ਮਤ ਸੋਚੋ ਕਿ ਤੁਸੀਂ ਕਿਸੇ ਦੁਨੀਆ ਨਾਲੋਂ ਅਲੱਗ ਜਿਹੀ ਜਗ੍ਹਾ 'ਚ ਰਹਿ ਰਹੇ ਹੋ। ਇਹ ਸਾਡੇ ਵਰਗੇ ਲੋਕ ਨੇ ਜਿਹੜੇ ਚਾਰ ਜੀਆਂ ਦੇ ਪਰਿਵਾਰ 'ਚ ਰਹਿੰਦੇ ਨੇ, ਕੋਈ ਛੇ ਜੀਆਂ ਦਾ, ਕੋਈ ਅੱਠ ਜੀਆਂ ਦਾ। ਬਹੁਤ ਵੱਡੀ ਗੱਲ ਹੋਏਗੀ ਅੱਜ ਜੇ ਕੋਈ 10 ਜੀਆਂ ਦੇ ਪਰਿਵਾਰ 'ਚ ਰਹਿੰਦਾ ਹੋਵੇ। ਤੁਸੀਂ ਸੈਂਕੜੇ ਮੈਂਬਰਾਂ ਦੇ ਪਰਿਵਾਰ 'ਚ ਰਹਿ ਰਹੇ ਹੋ, ਤੁਸੀਂ ਕਰਮਾਂ ਵਾਲੇ ਹੋ। ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਹੋ, ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹੋ, ਫਤਿਹ ਬੁਲਾਉਂਦੇ ਹੋ, ਇੱਕ ਦੂਸਰੇ ਦੀ ਮਦਦ ਲਈ ਅੱਗੇ ਆਉਂਦੇ ਹੋ। ਤੁਸੀਂ ਕਰਮਾਂ ਵਾਲੇ ਹੋ, ਸਾਡੇ ਨਾਲੋਂ ਵੱਧ ਕਰਮਾਂ ਵਾਲੇ ਹੋ ਤੁਸੀਂ। ਔਰ ਜੇ ਕਿਸੇ ਨੂੰ ਕੋਈ ਇਹ ਕੰਪਲੈਕਸ ਹੋਵੇ ਕਿ ਇਹ ਇੱਕ ਅਲੱਗ ਦੁਨੀਆ, ਅਸੀਂ ਜਿੱਥੇ ਰਹਿ ਰਹੇ ਹਾਂ ਉਹ ਕੁਝ ਹੋਰ ਹੈ, ਨਹੀਂ, ਉਹ ਵੀ ਇੱਕ ਅਨਾਥ ਆਸ਼ਰਮ ਹੈ। ਉਹ ਵੀ ਇੱਕ, ਮੈਂ ਕਹਾਂਗਾ ਕਿ ਐਸੀ ਥਾਂ ਹੈ ਜਿੱਥੇ ਅਸੀਂ ਵੀ ਇੱਕ ਆਸ਼ਰਮ 'ਚ ਰਹਿ ਰਹੇ ਹਾਂ। ਕਿਉਂ? ਦੁਨੀਆ ਦੇ ਵਿੱਚ ਜਿੰਨੇ ਵੀ ਅਸੀਂ ਸਾਰੇ ਲੋਕ ਆ ਨਾ, ਦਿਹਾੜੀ 'ਚ ਚਾਰ ਵਾਰੀ ਤਾਂ ਸਾਡੇ ਮੂੰਹੋਂ ਵੀ ਨਿਕਲਦਾ, "ਹੇ ਪ੍ਰਭੂ ਤੇਰਾ ਆਸਰਾ।" ਉੱਠਦੇ ਬਹਿੰਦੇ ਕਹਿੰਦੇ, "ਹੇ ਰੱਬਾ ਤੇ ਵਾਹਿਗੁਰੂ ਤੇਰਾ ਹੀ ਆਸਰਾ।" ਜਦ ਸਾਨੂੰ ਵੀ ਉਹਦਾ ਹੀ ਆਸਰਾ, ਪ੍ਰਭ ਆਸਰਾ ਹੀ ਹੈ ਨਾ ਸਾਨੂੰ ਵੀ। ਫਿਰ ਉਹ ਬਿਲਡਿੰਗ ਦੇ ਅੰਦਰ ਹੈ ਜਾਂ ਬਿਲਡਿੰਗ ਦੇ ਬਾਹਰ ਹੈ, ਕੋਈ ਫਰਕ ਨਹੀਂ ਪੈਂਦਾ। ਅਸੀਂ ਸਾਰੇ ਪ੍ਰਭ ਆਸਰੇ 'ਚ ਰਹਿ ਰਹੇ ਹਾਂ, ਅਸੀਂ ਸਾਰੇ ਉਹਦੇ ਸ਼ੈਲਟਰ 'ਚ, ਉਹਦੀ ਸ਼ਰਨ ਦੇ ਵਿੱਚ ਰਹਿ ਰਹੇ ਹਾਂ। ਦੀਵਾਰ ਦੇ ਇੱਧਰ ਆ ਜਾਂ ਦੀਵਾਰ ਦੇ ਉੱਧਰ ਆ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਮੈਂ ਇੰਨੇ ਕੁ ਵਿਚਾਰ ਦਿਲ ਦੇ ਰੱਖਣੇ ਚਾਹੁੰਦਾ ਸੀ ਤੁਹਾਡੇ ਨਾਲ। ਇਸ ਤੋਂ ਬਾਅਦ ਅਸੀਂ ਇੱਥੇ ਸਵਾਲ ਜਵਾਬ ਦਾ ਸੈਸ਼ਨ ਚੱਲੇਗਾ। ਔਰ ਮੇਰੀ ਬੇਨਤੀ ਹੈ, ਦੁਨੀਆ ਦੇ ਵਿੱਚ ਇੱਕ ਚੀਜ਼ ਯਾਦ ਰੱਖਿਓ, ਅਸੀਂ ਆਪਣਾ ਨੁਕਸਾਨ ਕਰਨਾ ਕਦੋਂ ਸ਼ੁਰੂ ਕਰਤਾ, ਉਹਦਾ ਹੱਲ ਕੋਈ ਨਹੀਂ ਹੈ। ਜੇ ਅੰਦਰ ਰਹਿ ਗਿਆ, ਹੱਲ ਬਾਹਰ ਹੀ ਰਹਿ ਜਾਏਗਾ। ਜੇ ਅਸੀਂ ਸਵਾਲ ਕਰ ਲਿਆ, ਉਹਦਾ ਹੱਲ ਵੀ ਉਹਦੇ ਨਾਲ ਜਾਏਗਾ। ਸੋ ਪਲੀਜ਼ ਮੇਰੀ ਰਿਕੁਐਸਟ ਹੈ, ਇਦਾਂ ਦਾ ਮੌਕਾ ਬਾਰ-ਬਾਰ ਨਹੀਂ ਆਉਂਦਾ ਜਦੋਂ ਡਾਕਟਰ ਨਿਤਿਨ ਸੇਠੀ ਸਾਹਮਣੇ ਬੈਠੇ ਹੋਣ।
ਫਿਰ ਤਾਂ ਉਹ ਕੁਛ ਵਿਚਾਰ ਸਾਂਝੇ ਕਰਨ ਲੱਗ ਜਾਂਦਾ ਪੋਜ਼ਿਟਿਵਿਟੀ ਵਾਲੇ ਵੀ, ਚਲੋ ਅਸੀਂ ਐਦਾਂ ਕਹਿੰਦੇ ਨਹੀਂ ਗਲਤ। ਅਸੀਂ ਕਿੰਨੇ ਕੁ ਕਾਮਯਾਬ ਹੋਏ ਆ ਕਿ ਅਸੀਂ ਜਿਹੜੀ ਪਰਸੈਂਟੇਜ ਹੈ, ਜਿਹੜੀ ਤੁਸੀਂ ਕਹਿੰਦੇ 10% ਹੈ, 50%, 60%, 70% ਕੁਛ ਹਿਸਟੋਰੀਕਲ ਮੂਵਮੈਂਟ ਵਾਲੀਆਂ ਫਿਲਮਾਂ ਹੈਗੀਆਂ ਨੇ, ਕੁਛ ਪੋਜ਼ਿਟਿਵ ਵੇਵ ਵਾਲੀਆਂ ਹੈਗੀਆਂ ਨੇ, ਫਿਲਮਾਂ ਹੈਗੀਆਂ ਨੇ, ਕੁਛ ਗਾਣੇ ਹੈਗੇ ਨੇ। ਅਸੀਂ ਕੀ ਐਸਾ ਕੋਈ ਸਰਕਲ ਖੜ੍ਹਾ ਕਰ ਪਾ ਰਹੇ ਹਾਂ ਜਿਹੜਾ ਸਾਨੂੰ ਸਮਾਜ ਨੂੰ ਕੋਈ ਬਿਹਤਰ ਜਿਹੜਾ ਕੋਈ ਸਿਧਾਂਤ ਦੇ ਸਕਦਾ, ਕੁਛ ਪੋਜ਼ਿਟਿਵਿਟੀ ਦੇ ਸਕਦਾ? ਕੀ ਅਸੀਂ ਕੋਈ ਸਰਕਲ ਉਹ ਸਟਾਰਟ ਕਰ ਰਹੇ ਹਾਂ ਕਿ ਨਹੀਂ ਕਰ ਰਹੇ?
ਮੈਂ ਬੇਨਤੀ ਕਰਾਂਗਾ ਮੇਰੇ ਵੀਰ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਿਹੜੀ ਇੱਕ ਫਿਲਮ ਇੱਕ ਮੀਡੀਅਮ ਹੈ, ਪਰ ਫਿਲਮ ਹੀ ਇੱਕ ਮੀਡੀਅਮ ਹੈ, ਇਹ ਨਹੀਂ ਮੈਂ ਕਿਹਾ। ਫਿਲਮ ਵੀ ਇੱਕ ਮੀਡੀਅਮ ਹੋ ਸਕਦਾ ਹੈ ਜਿਹੜਾ ਇੱਕ ਚੀਜ਼ ਨੂੰ ਅੱਗੇ ਲੈ ਕੇ ਜਾ ਸਕਦਾ ਹੈ। ਜਿੱਦਾਂ ਇੱਕ ਕੋਈ ਸਮਾਗਮ ਹੁੰਦਾ ਨਾ, ਅਸੀਂ ਉਹਦੇ ਕੰਧ ਤੇ ਪੋਸਟਰ ਵੀ ਲਾਉਂਦੇ ਹਾਂ ਵੀ ਆਉਂਦਾ ਜਾਂਦਾ ਬੰਦਾ ਪੋਸਟਰ ਪੜ੍ਹ ਲਵੇ। ਫਿਰ ਸੜਕ ਤੇ ਉਹਦੇ ਹੋਰਡਿੰਗ ਵੀ ਲਾ ਦਿੰਦੇ ਹਾਂ ਆਪਾਂ ਕਿ ਜਿਹਦਾ ਪੋਸਟਰ ਵੱਲ ਧਿਆਨ ਜਾਵੇ, ਉੱਥੋਂ ਪੜ੍ਹ ਲਵੇ। ਫਿਰ ਅਸੀਂ ਪਿੰਡਾਂ 'ਚ ਰਿਕਸ਼ੇ ਵੀ ਤੋਰ ਦਿੰਦੇ ਹਾਂ ਵੀ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ ਹੈ। ਸੋ ਅਸੀਂ ਗੁਰਦੁਆਰੇ 'ਚ ਅਨਾਉਂਸਮੈਂਟ ਵੀ ਕਰਾਤੀ ਹਰ ਲਾਗੇ ਛਾਗੇ ਪਿੰਡਾਂ 'ਚ। ਅਸੀਂ ਹਰ ਮੀਡੀਅਮ ਅਪਣਾਉਂਦੇ ਹਾਂ ਕਿ ਚੰਗੀ ਚੀਜ਼ ਤੱਕ ਲੋਕਾਂ ਦੀ ਅਪਰੋਚ ਹੋਵੇ। ਸੋ ਸਿਨੇਮਾ ਉਹਨਾਂ ਚੋਂ ਇੱਕ ਮੀਡੀਅਮ ਹੈ। ਔਰ ਜਿਹੜੀ ਗੱਲ ਤੁਸੀਂ ਕਹੀ ਕਿ ਆਰਟਿਸਟ ਜਦੋਂ ਇੱਕ ਲੈਵਲ ਤੇ ਆ ਕੇ ਫਿਰ ਸਮਾਜ ਲਈ ਗੱਲਾਂ ਕਰਦਾ ਉਹ। ਅੱਜ ਜੇ ਮੈਂ ਇੱਥੇ ਸਰ ਹੁਣੀ ਕਹਿ ਦਿੰਦੇ ਨਾ ਭਈ ਇੱਥੇ ਕੋਈ ਬਲਦੇਵ ਸਿੰਘ ਬੰਦਾ, ਉਹਨੇ ਗੱਲਾਂ ਕਰਨੀਆਂ ਚੰਗੀਆਂ ਆ ਕੇ, ਤੇ ਸ਼ਾਇਦ ਜਿਹੜੇ ਮੈਨੂੰ ਕੋਈ ਪਿਆਰ ਕਰਨ ਵਾਲੇ ਉਹ ਤਾਂ ਨਹੀਂ ਆਉਂਦੇ ਘਰੋਂ। ਜਦ ਤੱਕ ਮੇਰਾ ਪਤਾ ਹੀ ਨਹੀਂ ਮੈਂ ਕੌਣ ਆ, ਮੇਰੀ ਗੱਲ ਸੁਣਨ ਕੌਣ ਆਏਗਾ ਫਿਰ? ਜਦ ਤੱਕ ਮੇਰਾ ਵਿਸ਼ਵਾਸ ਹੀ ਨਹੀਂ ਬਣਿਆ ਮੇਰੇ ਤੇ ਲੋਕਾਂ ਦਾ। ਜਦੋਂ ਇੱਕ ਆਰਟਿਸਟ ਪਹਿਲੋਂ ਲੋਕਾਂ ਦਾ ਵਿਸ਼ਵਾਸ ਹਾਸਲ ਕਰਦਾ ਹੈ, ਚਾਹੇ ਉਹ ਪੇਂਟਿੰਗ ਬਣਾਉਂਦਾ ਹੋਵੇ, ਚਾਹੇ ਉਹ ਕਵੀ ਹੈ, ਜਿਹੜਾ ਵਿਸ਼ਵਾਸ ਲੋਕਾਂ ਦਾ ਮਰਹੂਮ ਸੁਰਜੀਤ ਪਾਤਰ ਸਾਹਿਬ ਤੇ ਬਣਿਆ ਨਾ, ਉਹ ਹਰ ਕਵੀ ਤੇ ਨਹੀਂ ਬਣ ਸਕਦਾ। ਕ੍ਰੈਡੀਬਿਲਟੀ ਇੱਕ ਲਫ਼ਜ਼ ਅਸੀਂ ਕਹਿੰਦੇ ਆ, ਉਹਨਾਂ ਨੇ ਆਪਣੀ ਕ੍ਰੈਡੀਬਿਲਟੀ ਬਣਾਈ ਕਿ ਅੱਜ ਪਾਤਰ ਸਾਹਿਬ ਦਾ ਨਾਂ ਸੁਣ ਕੇ ਹਜ਼ਾਰਾਂ ਲੋਕ ਸਿਰਫ ਸੁਣਨ ਆ ਜਾਂਦੇ ਸੀ ਕਿ ਪਾਤਰ ਸਾਹਿਬ ਨੇ ਅੱਜ ਸਟੇਜ ਤੋਂ ਬੋਲਣਾ ਹੈ। ਸੋ ਕ੍ਰੈਡੀਬਿਲਟੀ ਬਣਾਉਣ 'ਚ ਵਕਤ ਲੱਗਦਾ ਹੈ। ਉਹ ਜਦੋਂ ਲੱਗਦਾ, ਫਿਰ ਤੁਹਾਡੀ ਗੱਲ ਜਿਹੜੀ ਹੈ ਉਹਦੇ ਵੱਲ ਧਿਆਨ ਦਿੱਤਾ ਜਾਂਦਾ। ਔਰ ਸਿਨੇਮਾ ਵੀ ਅੱਜ ਇੱਥੇ ਪਹੁੰਚਿਆ। ਜਦੋਂ ਮੈਂ ਪਹਿਲੀ ਫਿਲਮ ਕੀਤੀ ਸੀ ਨਾ ਜੀ ਆਇਆਂ ਨੂੰ, ਉਦੋਂ 14 ਥੀਏਟਰਾਂ 'ਚ ਲੱਗੀ ਸੀ। ਅਸੀਂ ਇੰਨੇ 'ਚ ਹੀ ਬੜੇ ਖੁਸ਼ ਸੀਗੇ ਵੀ 14 ਥੀਏਟਰਾਂ 'ਚ ਸਾਡੀ ਫਿਲਮ ਲੱਗੀ ਹੈ। ਅੱਜ 1400 ਸਕਰੀਨਾਂ ਤੇ ਲੱਗਦੀ ਹੈ ਫਿਲਮ। ਸੋ ਇਹ ਚੀਜ਼ਾਂ ਗ੍ਰੈਜੂਅਲੀ ਅੱਗੇ ਗਈਆਂ ਨੇ। ਸੋ ਸਮੇਂ ਨਾਲ ਪਰਿਵਰਤਨ ਜਿਹੜਾ ਇਹ ਦੁਨੀਆ ਦਾ ਦਸਤੂਰ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਮੇਰੀ ਬੇਨਤੀ ਵੀ, ਆਰਟਿਸਟ ਹੋਰ ਵੀ ਆਏ ਨੇ, ਤੁਸੀਂ ਵੀ ਆਏ ਹੋ। ਇੱਕ ਮੈਂ ਸ਼ਮਸ਼ੇਰ ਜੀ ਦਾ ਬੜਾ ਵਿਚਾਰ ਸਾਂਝੇ ਕੀਤੇ ਨੇ ਧਰਮ ਦੇ ਸੰਬੰਧ ਦੇ ਵਿੱਚ। ਮੈਂ ਬਸ ਆਪਣਾ ਜਵਾਬ ਹੀ ਦੇਣਾ ਕਿ ਧੌਲ ਧਰਮ ਦਇਆ ਕਰ। ਜੇ ਪਿਆਰ ਹੈ, ਮੁਹੱਬਤ ਹੈ, ਤਾਂ ਸਾਡੇ ਵਿੱਚ ਧਰਮ ਹੈਗਾ, ਮੁਹੱਬਤ ਹੈਗੀ ਆ, ਰੱਬ ਹੈਗਾ। ਤਾਂ ਤੁਹਾਡਾ ਸਾਰਿਆਂ ਦਾ, ਤੁਸੀਂ ਜਿੰਨੇ ਵੀ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮੇਰੀ ਬਸ ਬੇਨਤੀ ਸੀ ਕਿ ਵੀ ਆਪਾਂ ਕੋਸ਼ਿਸ਼ ਕਰੀਏ ਰਲ ਕੇ, ਅਸੀਂ ਤੁਹਾਡੇ ਨਾਲ ਹਾਂ ਜੀ।
ਬਿਲਕੁਲ। ਬਿਲਕੁਲ ਜੀ, ਵੀਰ ਜੀ ਹੋਣਾਂ ਦਾ ਵੀ ਇਹੀ ਹਮੇਸ਼ਾ, ਇੱਕ ਵਾਰ ਮੈਨੂੰ ਫੋਨ, ਆਪਾਂ ਬਾਹਰ ਸੀ, ਤੁਸੀਂ ਬਾਹਰ ਸੀ, ਪਤਾ ਨਹੀਂ ਮੈਂ ਬਾਹਰ ਸੀ।